ਕੋਟਕਪੂਰਾ ਸ਼ਹਿਰ 'ਚ ਸਵੇਰੇ ਪ੍ਰੀ ਮਾਨਸੂਨ ਦੀ ਪਹਿਲੀ ਬਰਸਾਤ ਨੇ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਸਰਕਾਰ ਦੇ ਦਾਅਵਿਆਂ ਦੀ ਪੋਲ ਖੋਲ੍ਹ ਦਿੱਤੀ ਅਤੇ ਬਰਸਾਤ ਤੋਂ ਬਾਅਦ ਪਾਣੀ ਨਿਕਾਸੀ ਨਾ ਹੋਣ ਦੇ ਚਲਦਿਆਂ ਸ਼ਹਿਰ ਦੇ ਹੇਠਲੇ ਇਲਾਕੇ ਵਿੱਚ ਪਾਣੀ ਖੜ ਗਿਆ, ਜਿਸ ਦੇ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਸ਼ਹਿਰ ਦੇ ਪੁਰਾਣੇ ਇਲਾਕੇ ਅਤੇ ਬੱਸ ਸਟੈਂਡ ਦੇ ਨੇੜੇ ਸੜਕਾਂ ਅਤੇ ਗਲੀਆਂ ਤੇ ਕਈ ਕਈ ਫੁੱਟ ਪਾਣੀ ਭਰਨ ਦੇ ਕਾਰਨ ਵਹੀਕਲ ਚਾਲਕਾਂ ਨੂੰ ਵੀ ਦਿੱਕਤਾਂ ਆਈਆਂ।
ਮੈਂ ਨਰਿੰਦਰ ਬੈੜ ਹਾਂ ਜੀ। ਜਿਹੜਾ ਹਾਲਾਤ ਹੈ ਜੀ, ਪ੍ਰੀ ਮੌਨਸੂਨ ਦੀ ਪਹਿਲੀ ਬਾਰਿਸ਼ ਆਈ ਹੋਈ ਹੈ ਅੱਜ, ਔਰ ਹਾਲਾਤ ਇੰਨੇ ਖਰਾਬ ਹੋ ਚੁੱਕੇ ਹੈ ਕਿ ਘਰਾਂ ਦੇ ਆਲੇ ਦੁਆਲੇ ਦਾ ਪੂਰਾ ਇਲਾਕਾ ਹੈ ਔਰ ਇਹ ਮਾਰਕੀਟ ਦੀਆਂ ਦੁਕਾਨਾਂ ਸਾਰੇ 'ਚ ਪਾਣੀ ਭਰ ਚੁੱਕਿਆ ਹੈ। ਪਿਛਲੇ ਸਾਲ ਵੀ ਇੱਥੇ ਇਹੀ ਹਾਲਾਤ ਬਣੇ ਸੀ ਮੌਨਸੂਨ ਦੇ ਦੌਰਾਨ, ਤੇ ਅਸੀਂ ਸਪੀਕਰ ਸਾਹਿਬ ਅੱਗੇ ਬੇਨਤੀ ਕੀਤੀ ਸੀ। ਸਪੀਕਰ ਸਾਹਿਬ ਖੁਦ ਆਪ ਆਏ ਸੀ, ਡੀ ਸਾਹਿਬ ਨੂੰ ਨਾਲ ਲੈ ਕੇ ਤੇ ਪੂਰੀ ਪ੍ਰਸ਼ਾਸਨ ਦੀ ਟੀਮ ਨੂੰ ਨਾਲ ਲੈ ਕੇ ਆਏ ਸੀ, ਔਰ ਉਹਨਾਂ ਨੇ ਬਹੁਤ ਰੁਚੀ ਦਿਖਾ ਕੇ ਪੂਰੇ ਧਿਆਨ ਨਾਲ ਉਹਨੇ ਕੰਮ ਕਰਾਇਆ ਸੀ, ਉਹਨੂੰ ਗੰਭੀਰਤਾ ਨਾਲ ਲਿਆ ਸੀ, ਉਹ ਸਾਡਾ ਮਸਲਾ ਹੱਲ ਕਰਵਾਤਾ ਸੀ। ਔਰ ਅਸੀਂ ਹੁਣ ਵੀ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਹਾਲਾਤ ਬਹੁਤ ਮਾੜੇ ਹੈ, ਪਾਣੀ ਖੜਾ, ਪਾਣੀ ਨਿਕਲ ਨਹੀਂ ਰਿਹਾ। ਐਕਚੁਅਲੀ ਵੱਡਾ ਕਾਰਨ ਇਹ ਹੈ ਕਿ ਸਾਡਾ ਜਿਹੜਾ ਪਾਣੀ ਦਾ ਪਹਿਲਾਂ ਸਾਰੇ ਇਲਾਕੇ ਦਾ ਪਾਣੀ ਸੀ, ਸਾਡੇ ਨਾਲ ਲੱਗਦਾ ਕਿ ਛੱਪੜ ਦਾ ਪਾਣੀ ਉੱਥੇ ਚਲਾ ਜਾਂਦਾ ਸੀ, ਉੱਥੋਂ ਅੱਗੇ ਡਿਸਪੋਜ਼ਲ 'ਚ ਪਾਣੀ ਚਲਾ ਜਾਂਦਾ ਸੀ ਪਾਈਪਾਂ ਥਰੂ। ਹੁਣ ਕੀ ਹੋਇਆ ਵੀ ਕੌਂਸਲ ਨੇ ਇਹਨੂੰ ਕੋਈ ਡੰਪ ਬਣਾਤਾ ਛੱਪੜ ਨੂੰ, ਔਰ ਛੱਪੜ 'ਚ ਸਾਰੇ ਕੂੜਾ ਕਰਕਟ ਭਰਿਆ ਪਿਆ, ਉਹ ਪਾਣੀ ਨਿਕਲਦਾ ਨਹੀਂ। ਪਾਣਾ ਭਾਵੇਂ ਸੀਵਰੇਜ ਦੀ ਸਫਾਈ ਹੋਈ ਹੈ, ਨਾਲੇ ਸਫਾਈ ਹੋਈ ਹੈ, ਪਰ ਉਹ ਪਾਣੀ ਇਕੱਲੇ ਨਾਲੇ ਪਾਣੀ ਕਿੰਨਾ ਕੁ ਚੱਲਣਗੇ? ਉਹ ਇਸ ਕਰਕੇ ਮਾਰਕੀਟ ਦੀਆਂ ਸਾਰੀਆਂ ਦੁਕਾਨਾਂ ਦੇ ਅੰਦਰ ਪਾਣੀ ਵੜੀ ਜਾਂਦਾ ਜੀ, ਘਰਾਂ 'ਚ ਪਾਣੀ ਵੜੀ ਜਾਂਦਾ, ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ, ਟ੍ਰੈਫਿਕ ਦਾ ਜਾਮ ਲੱਗਿਆ ਪਿਆ। ਅਸੀਂ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਪਹਿਲਾਂ ਵਾਂਗੂ ਰੁਚੀ ਲੈ ਕੇ ਇਹ ਕੰਮ ਕਰਾਇਆ ਜਾਵੇ। ਇੱਕ ਸੱਚ ਮੈਂ ਹੋਰ ਦੱਸਾਂ, ਅੱਜ ਮੈਂ ਸਪੀਕਰ ਸਾਹਿਬ ਦੀ ਟੀਮ ਦਾ ਇੱਕ ਸੀਨੀਅਰ ਮੈਂਬਰ ਨੂੰ ਬੇਨਤੀ ਵੀ ਕੀਤੀ ਸੀ ਔਰ ਵਾਕਈ ਉਹਨਾਂ ਨੇ ਧਿਆਨ ਦਿੱਤਾ ਹੋਇਆ ਸੀ। ਉਹਨਾਂ ਨੇ ਮੈਨੂੰ ਕਿਹਾ, ਮੈਂ ਅਸੀਂ ਜਾ ਆਏ ਹਾਂ ਉੱਥੇ, ਮੌਕਾ ਦੇਖ ਆਏ ਹਾਂ ਤੇ ਅਸੀਂ ਉਹ ਲੈ ਕੇ ਮਸ਼ੀਨ ਵਗੈਰਾ ਅਸੀਂ ਇਹਦਾ ਪ੍ਰਬੰਧ ਜਲਦੀ ਕਰਾ ਰਹੇ ਹਾਂ। ਅਸੀਂ ਟੀਮ ਲਿਆ ਕੇ ਹੁਣ ਤੁਹਾਡਾ ਪਾਣੀ ਦਾ ਪ੍ਰਬੰਧ ਕਰਾਵਾਂਗੇ ਔਰ ਸਾਨੂੰ ਉਹਨਾਂ ਦੀ ਉਮੀਦ ਵੀ ਹੈ, ਜੇ ਉਹਨਾਂ ਨੇ ਭਰੋਸਾ ਦਿੱਤਾ ਤਾਂ ਸਾਡਾ ਮਸਲਾ ਹੱਲ ਹੋਊਗਾ। ਫਿਰ ਵੀ ਮੈਂ ਸਪੀਕਰ ਸਾਹਿਬ ਨੂੰ ਇੱਕ ਬੇਨਤੀ ਕਰਦਾ ਕਿ ਅੱਗੇ ਤੋਂ ਜਿਹੜੀ ਹੁਣ ਬਾਰਿਸ਼ਾਂ ਵਧਣ ਵਾਲੀਆਂ, ਅੱਗੇ ਮੌਨਸੂਨ ਆਉਣੀ ਹੈ, ਉਦੋਂ ਬਾਰਿਸ਼ਾਂ ਬਹੁਤ ਹੋਣੀਆਂ, ਇਹ ਸਾਡਾ ਕੋਈ ਪੱਕਾ ਹੱਲ ਕਰਾਇਆ ਜਾਵੇ ਤਾਂ ਕਿ ਮਾਰਕੀਟ ਦੇ ਦੁਕਾਨਦਾਰ ਹੈ, ਘਰ ਵਾਲੇ ਹੈ, ਉਹਨਾਂ ਦਾ ਜਿਹੜਾ ਬੇਹੱਦ ਨੁਕਸਾਨ ਹੁੰਦਾ ਉਹ ਨਾ ਹੋਵੇ।
ਮੈਂ ਡਾਕਟਰ ਰਣਜੀਤ ਸਿੰਘ। ਅੱਜ ਜਿਹੜਾ ਫਸਟ ਮੀਂਹ ਪਿਆ, ਪਹਿਲਾ ਮੀਂਹ ਪਿਆ, ਇੰਨਾ ਜ਼ਿਆਦਾ ਪਾਣੀ ਖੜਾ ਹੋਇਆ ਕਿ ਇਹਦਾ ਨਿਕਲਣ ਵਾਸਤੇ ਕੋਈ ਨਿਕਾਸ ਨਹੀਂ। ਪਹਿਲਾਂ ਵੀ ਇਹੀ ਹਾਲਾਤ ਹੁੰਦੇ ਸੀ ਪਾਣੀ ਨਿਕਲਣ ਦੇ, ਹੁਣ ਵੀ ਇਹੀ ਹਾਲਾਤ ਹੈ। ਇਹਦੇ ਵਿੱਚ ਵੱਧ ਤੋਂ ਵੱਧ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਪਾਣੀ ਦੇ ਨਿਕਾਸ ਵਾਸਤੇ। ਪਹਿਲਾਂ ਛੱਪੜ ਦੇ ਵਿੱਚ ਪਾਣੀ ਦਾ ਨਿਕਾਸ ਹੁੰਦਾ ਸੀ, ਜੋ ਕਿ ਛੱਪੜ ਜਿਹੜਾ ਹੈਗਾ ਉਹ ਕੂੜੇ ਕਰਕਟ ਨਾਲ ਭਰਿਆ ਹੋਇਆ ਹੈ ਤੇ ਪਾਣੀ ਦਾ ਕੋਈ ਨਿਕਾਸ ਨਹੀਂ। ਇਹ ਮੇਰਾ ਖਿਆਲ ਅੱਜ ਦਾ ਜਿਹੜਾ ਬਰਸਾਤ ਦਾ ਮੀਂਹ ਹੈ, ਘੱਟੋ ਘੱਟ ਇਹ ਦੋ ਦਿਨ ਮੀਂਹ ਦਾ ਪਾਣੀ ਐਂ ਹੀ ਰਹੂਗਾ, ਕੋਈ ਨਿਕਾਸ ਨਹੀਂ ਇਸ ਦਾ।